ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੁਰੀਦਕੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ। ਅੱਜ ਟੋਟਲ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਇੱਕ ਬਿਲਕੁਲ ਤਾਜ਼ੀ ਸੂਈ ਆ, ਇੱਕ ਗੱਭਣ ਆ ਤੇ ਇੱਕ ਆ ਜਿਹੜੀ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਚੱਕ ਪਾਸੇ ਆ ਗਾਂ, ਇੱਕ ਤੁਹਾਨੂੰ ਇਹ ਵੀ ਦਿਖਾਵਾਂਗੇ। ਬਾਕੀ ਇੱਥੇ ਆ ਗਿਆ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਇਸ ਘਰ ਦੇ ਵਿੱਚ ਪਹਿਲੀ ਵੀਡੀਓ ਵਾ ਤੇ ਗਾਵਾਂ ਤੁਹਾਨੂੰ ਤਿੰਨ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਬਹੁਤ ਵਧੀਆ ਜੀ, ਕਿਰਪਾ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਦਿਲਦਾਰ ਸਿੰਘ ਆ, ਛੋਟਾ ਨਾਮ ਵਿੱਕੀ ਬਾਬਾ ਕਰਕੇ ਲੈਂਦੇ ਨੇ।
ਹਾਂਜੀ। ਅੱਛਾ, ਠੀਕ।
ਹਾਂਜੀ, ਪਿੰਡ ਆਪਣਾ ਮੁਰੀਦਕੇ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ, ਫਤਿਹਗੜ੍ਹ ਚੂੜੀਆਂ ਨਜ਼ਦੀਕ ਜੋ ਆਪਣਾ।
ਹਾਂਜੀ, ਲਾਗੇ ਫਤਿਹਗੜ੍ਹ ਚੂੜੀਆਂ ਹਨਾ।
ਹਾਂਜੀ ਹਾਂਜੀ, ਮੇਨ ਰੋਡ ਤੇ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਪੈਂਤੀ ਅੱਠ ਬਾਰਾਂ।
ਠੀਕ ਹੈ।
ਹਾਂਜੀ।
ਤੇ ਘਰ ਦੇ ਬੱਚੇ ਕਿ ਵਪਾਰ ਦਾ ਕੰਮ ਹੈ ਜੀ ਆਪਣਾ?
ਨਹੀਂ, ਵਪਾਰ ਦਾ ਕਰੀਦਾ ਜੀ।
ਅੱਛਾ, ਵਪਾਰ ਦਾ ਕੰਮ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਕਰ ਲਈ ਹਨਾ।
ਹਾਂਜੀ।
ਬਾਕੀ ਚੰਗੇ ਕੱਦ ਕਾਠ 'ਚ ਹੈਗਾ, ਥੋੜੇ ਦਿਨ ਹੋਏ ਸੂਈ ਨੂੰ ਤੇ ਥਣ ਆਪਾਂ ਦੇਖ ਸਕਦੇ ਹਾਂ ਕਾਫੀ ਪਿਆਰਾ ਵਾ, ਗੁਲਾਬੀ ਰੰਗ ਦਾ ਥਣ ਆ ਤੇ ਮਿਲਕਮੈਨ ਵੀ ਚੰਗੀ ਲੱਗੀ ਆ। ਬੱਚਾ ਕੀ ਜੇ ਵੀਰ ਜੀ ਇਹਦੇ ਮਗਰ?
ਵੱਛੀ ਜੋ ਜੀ, ਵੱਛੀ ਉਹ ਬੈਠੀ।
ਕਿਹੜੀ ਵੱਛੀ ਜੇ? ਆਹ ਵੱਛੀ ਠਾ ਦਿਓ ਇੱਕ ਵਾਰੀ ਵੱਛੀ ਨੂੰ। ਸੋਹਣੀ ਵੱਛੀ ਆ ਜਿਹੜੀ ਇਹਦੇ ਮਗਰ,
ਹਾਂ,
ਤਾਜ਼ਾ ਹੀ ਆ ਬੱਚਾ ਬਿਲਕੁਲ ਅਜੇ। ਚੰਗੀ ਟਿੱਕੀ ਦੀ ਵੱਛੀ, ਇੱਕ ਵਾਰੀ ਚਿਹਰਾ ਕਰਿਓ ਵੱਛੀ ਦਾ ਇੱਧਰ ਨੂੰ। ਆਹ ਦੇਖ ਸਕਦੇ ਸੋਹਣੀ ਸੋਹਣੀ ਵੱਛੀ ਆ ਜਿਹੜੀ ਇਹਦੇ ਮਗਰ, ਨਾੜੂ ਤਾਜ਼ਾ ਹੀ ਆ ਜਿਹੜਾ ਨਾਲ।
ਚੰਗੇ ਟੀਕੇ ਦੀ ਵੀ ਜੀ ਵੱਛੀ। ਨਾੜੂ ਗਿੱਲਾ ਹੀ ਅਜੇ, ਤੀਜਾ ਦਿਨ ਜੋ ਸੂਈ ਨੂੰ।
ਆਹ ਦੇਖ ਸਕਦੇ ਤਾਜ਼ਾ ਹੀ ਨਾੜੂ ਜਿਹੜਾ ਨਾਲ ਆ। ਕਿੰਨੇ ਦਿਨਾਂ ਦੀ ਸੂਈ ਆ?
ਇਹ ਤਿੰਨਾਂ ਦਿਨਾਂ ਦੀ ਸੂਈ ਜੋ ਵੀ ਜੀ, ਅੱਜ ਤੀਜਾ ਦਿਨ ਜੀ।
ਅੱਛਾ, ਤੀਸਰਾ ਦਿਨ ਆ।
ਹਾਂਜੀ ਹਾਂਜੀ।
ਤੇ ਅਜੇ ਤੇ ਫਿਰ ਬੋਲਾ ਹੀ ਆ ਕਿ
ਬੋਲਾ ਵੀ ਜੀ ਦਸ ਗਿਆਰਾਂ ਲੀਟਰ,
ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੀ ਪੰਦਰਾਂ ਸੋਲਾਂ ਲੀਟਰ ਕਰੀ ਚੱਲੂਗੀ।
ਅੱਛਾ, ਪੰਦਰਾਂ ਸੋਲਾਂ ਲੀਟਰ।
ਹਾਂਜੀ, ਚੰਗੀ ਫੈਟ ਦਾ ਫਿਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਕੱਦ ਕਾਠ ਦੀ ਵੀ ਚੰਗੀ ਉਸ ਤਰ੍ਹਾਂ।
ਤੇ ਠੰਡੀ ਸੀਲ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਕੋਈ ਨਹੀਂ, ਆ ਜਾਓ, ਅੰਦਰ ਹੀ ਲੈ ਆਓ, ਅੰਦਰ ਹੀ ਲੈ ਆਓ। ਬਾਹਰ ਗਲੀ 'ਚ ਪੁੱਛ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ। ਸਿੱਧੀ ਲਾਇਓ ਵੀਰ ਜੀ ਇੱਕ ਵਾਰੀ, ਵੱਛੀ ਵਾਲੀ ਲੈ ਜਾਓ। ਉਸ ਤਰ੍ਹਾਂ ਉਨੀ ਇੱਕੀ ਭਲਾ ਵੀ ਹੈਗੀਆਂ ਹਵਾਨੇ ਤੇ। ਤੇ ਇਹ ਆ ਵੀ ਇਹ ਟਾਈਮ ਹੀ ਸਵੇਰ ਦਾ ਹੀ ਆ, ਆ ਜਾਓ ਲੈ ਆਓ। ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਚੰਗਾ ਭਰ ਜੂਗੀ। ਉਸ ਤਰ੍ਹਾਂ ਕੱਦ ਕਾਠ ਬੇਲ ਜਿਹੜੀ ਚੰਗੀ ਆ, ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ।
ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਭਾਵੇਂ ਪੰਜਾਹ ਕਰਾ ਲਓ, ਭਾਵੇਂ ਬਵੰਜਾ ਕਰਾ ਲਓ, ਅੜਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਮਾਨਤਾ ਨਾਲ ਅੜਤਾਲੀ ਹਜ਼ਾਰ ਚੋਂ ਕਰ ਦੋਗੇ।
ਹਾਂਜੀ ਹਾਂਜੀ, ਫੋਨ ਲਾਓ ਜੀ, ਮਾਨਤਾਨ ਜ਼ਰੂਰ ਕਰਾਂਗੇ।
ਬਾਕੀ ਕੋਈ ਫੋਨ ਲਾਊਗਾ ਤੇ ਇਹ ਆ ਵੀ ਪਹਿਲੀ ਵੀਡੀਓ ਵਾ, ਖਾਲੀ ਨਹੀਂ ਮੋੜਨਾ ਕਿ।
ਹਾਂਜੀ ਹਾਂਜੀ, ਨਹੀਂ ਖਾਲੀ ਨਹੀਂ ਮੋੜਦੇ ਜੀ। ਤੇ ਠੰਡੀ ਸੀਲ ਆ ਵੀਰ ਜੀ, ਭਾਵੇਂ ਕੋਈ ਬੱਚਾ ਛੱਡੇ ਚਾਹੇ ਨਾ ਛੱਡੇ, ਇਦਾਂ ਭਾਵੇਂ ਚੋਲੋ।
ਠੀਕ ਆ।
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਕੋਈ ਬੈਠਾ ਰਹੇ।
ਅੱਛਾ, ਠੰਡੀ ਸੀਲ ਹੈ ਪੂਰੀ। ਠੀਕ ਹੈ ਜੀ, ਕੋਈ ਗੱਲ ਨਹੀਂ ਆ।
ਹਾਂਜੀ,
ਤੇ ਹੁਣ ਆ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ ਆ, ਇਹ ਗੱਭਣ ਆ ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ, ਮਤਲਬ ਕਿ ਵੀ ਚੰਗੀ ਆ ਵੀ ਹੈਗੀ, ਜਰਸੀ ਕ੍ਰੋਸ 'ਚ ਹੀ ਆ। ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਵੀਹ ਲੀਟਰ ਭਰ ਜੂਗੀ ਚੰਗੀ ਸੇਵਾ ਤੇ।
ਅੱਛਾ, ਇਹ ਵੀਹ ਲੀਟਰ ਦੇ ਲੱਗ ਬੰਨ।
ਹਾਂਜੀ ਹਾਂਜੀ, ਪਿਓਰ ਦੂਜਾ ਸੂਆ ਸੂਣੀ ਵੀਰ ਜੀ।
ਅੱਛਾ, ਦੂਸਰਾ ਸੂਆ ਹੀ ਸੂਣੀ ਹੈ।
ਹਾਂਜੀ ਹਾਂਜੀ, ਦਸ ਤੋਂ ਬਾਰਾਂ ਦਿਨ ਕੱਚੀ ਜੋ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਦਸ ਬਾਰਾਂ ਦਿਨ ਹੀ ਖੜਦੀ ਆ। ਬਾਕੀ ਹੁਣ ਗਾੜੀ ਮੌਸਮ ਹੁਣ ਗਾਵਾਂ ਦਾ ਹੀ ਆ ਗਿਆ ਵਾ, ਸਟਾਲੇ ਸ਼ੁਰੂ ਹੋ ਜਾਣੇ ਆ।
ਉਹ ਠੰਡ 'ਚ ਇਹ ਵਧੀਆ ਰਹਿੰਦੇ ਨੇ।
ਲੈ ਆਓ ਜੀ। ਬਾਕੀ ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ, ਹਵਾਨਾ ਚੰਗਾ ਭਰ ਜੂਗੀ, ਢਿੱਲਾ ਢੁੱਲਾ ਹਵਾਨੇ 'ਚ ਕਾਫੀ ਤੇ ਉਦਾਂ ਇਹ ਵੀ ਠੰਡੀ ਤੇਰੀ।
ਉੱਦਾਂ ਵੀਰ ਜੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਕੋਈ ਬਹਿ ਜੇ ਥੱਲੇ।
ਠੀਕ ਆ।
ਹਾਂਜੀ, ਪੂਰੀ ਠੰਡੀ ਹੈ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਪੰਜਾਹ ਹਜ਼ਾਰ ਜੋ।
ਅੱਛਾ, ਇਹ ਕਿੰਨੇ ਦੇ ਦਈਏ?
ਹਾਂਜੀ, ਇਹ ਵੀ ਜੀ ਛਿਆਲੀ ਹਜ਼ਾਰ ਦੀ ਹਾਂ ਨਾ ਜੋ, ਕੋਈ ਵੀ ਸੌਦੇ 'ਚ ਨਾ ਪਵੇ।
ਅੱਛਾ। ਅੱਛਾ,
ਹਾਂਜੀ, ਤੇ ਵੀਹ ਲੀਟਰ ਦੁੱਧ ਭਰ ਜੂ।
ਤੇ ਜੋੜਾ ਕਿੰਨੇ ਦਾ ਦੇ ਦਈਏ?
ਜੋੜੇ ਜੋ ਵੀ ਜੀ ਖੁੱਲਾ ਮਾਨਤਾਨ ਕਰ ਦਾਂਗੇ।
ਕਿੰਨਾ ਕਿੰਨੇ ਦਾ ਕਰ ਦਈਏ?
ਜੋੜਾ ਵੀ ਜੀ ਨੱਬੇ ਹਜ਼ਾਰ ਦਾ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦਾ ਜੋੜਾ ਹੀ ਦੇ ਦੋਗੇ।
ਹਾਂਜੀ, ਉਹਦੇ 'ਚ ਛੋਟ ਛੱਪਾ ਕਰ ਦਾਂਗੇ, ਕੋਈ ਵੀ ਸੌਦੇ 'ਚ ਨਾ ਪਵੇ।
ਪੰਤਾਲੀ ਪੰਤਾਲੀ ਦੇ ਹਿਸਾਬ ਨਾਲ ਦੇ ਦੋਗੇ ਦੋਵੇਂ ਗਾਵਾਂ, ਹਨਾ?
ਹਾਂਜੀ ਹਾਂਜੀ ਹਾਂਜੀ, ਉਹਦੇ 'ਚ ਛੋਟ ਛੱਪਾ ਜਣਾ।
ਠੀਕ ਹੈ, ਜੋੜੇ ਦੇ ਵਿੱਚ ਦੋਵੇਂ ਪੰਤਾਲੀ ਪੰਤਾਲੀ ਦੇ ਹਿਸਾਬ ਨਾਲ ਜਿਹੜੀਆਂ ਕਹਿੰਦੇ ਵੀ ਦੇ ਦਿਆਂਗੇ। ਤੇ ਹੁਣ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਜੇ ਵੀ। ਥਣ ਇਹਦੇ ਦੇਖ ਸਕਦੇ ਆ ਆਪਾਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ, ਬਾਕੀ ਵਿੱਚ ਮਾਸ ਜਿਹਾ ਵੱਖਰਾ ਲੱਗਾ। ਤੇ ਇਹ ਕਿੰਨੇ ਚਿਰ ਦੀ ਚੈੱਕ ਪਾਸ ਹੈ ਵੀਰ ਜੀ?
ਇਹ ਵੀ ਜੀ ਪਹਿਲਣ ਜੋ ਦੂਜੇ ਸੂਏ ਆ ਤੇ ਪੰਜਾਂ ਮਹੀਨਿਆਂ ਦੀ ਗੱਭਣ ਜੋ, ਛੇਵਾਂ ਮਹੀਨਾ ਪੰਜ ਤਰੀਕ ਨੂੰ ਲੱਗ ਜਾਣਾ ਜੋ।
ਅੱਛਾ।
ਹਾਂਜੀ, ਲਿਖਤੀ ਪੜਤੀ ਤਰੀਕ ਆ ਵੀਰ ਜੀ ਇਹਦੀ।
ਅੱਛਾ,
ਤੇ ਦੁੱਧ ਹੁਣ ਕੋਈ ਛੇ ਲੀਟਰ ਲਾਲੇ, ਸਾਢੇ ਛੇ ਲੀਟਰ ਲਾਲੇ ਪੱਕਾ ਜੀ।
ਜਿਹੜਾ ਮੌਕੇ ਤੇ ਹੈਗਾ ਵਾ।
ਹਾਂਜੀ ਹਾਂਜੀ, ਠੰਡੀ ਸੀਲ ਆ।
ਠੀਕ ਆ।
ਹਾਂਜੀ, ਸੱਜਰ ਨੇ ਵੀ ਜੀ ਚੌਦਾਂ ਪੰਦਰਾਂ ਲੀਟਰ ਚੋਇਆ ਜੋ, ਇੱਥੋਂ ਪਿੰਡੋਂ ਲਈ ਮੈਂ।
ਸੱਜਰ ਕਿੰਨੇ ਕੁ ਦੁੱਧ ਵਾਲੀ ਆ? ਅੱਛਾ, ਤੇ ਹੁਣ ਗਾਂ ਦੂਸਰੇ ਸੂਏ ਫਿਰ ਗੱਭਣ ਆ।
ਹਾਂਜੀ, ਦੂਸਰੇ ਸੂਏ ਆਤੇ ਜੋ। ਹਾਂਜੀ ਹਾਂਜੀ,
ਚਲੋ ਫਿਰ ਤੋਰ ਦੋ। ਦੂਸਰੇ ਸੂਏ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ, ਬਾਕੀ ਥੱਲੇ ਵੀ ਫਿਕਸ ਜਿਹੇ ਬਹਾਨੇ ਦੀ ਆ। ਇਹ ਆ ਵੀ ਰੰਗ ਰੂਪ ਦੀ ਚੰਗੀ ਆ ਤਾਂ। ਲੈ ਜਾਓ ਵੀਰ ਜੀ।
ਕੱਦ ਕਾਠ ਇਹਦਾ ਵੀ ਉਹਨਾਂ ਜਿੱਡਾ ਹੀ ਆ, ਬਾਕੀਆਂ ਗਾਵਾਂ ਜਿੱਡਾ ਹੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਦੇਣ ਲੈਣ ਵਾਲਾ ਜੋ ਮੁੱਲ ਤਾਂ ਭਾਵੇਂ ਚਾਲੀ ਹਜ਼ਾਰ ਕਰਾ ਲਓ, ਪੈਂਤੀ ਹਜ਼ਾਰ ਪੂਰੇ ਦੀ ਵੀਰ ਜੀ ਦੇਣੀ ਜੋ, ਉਹਦੇ ਚੋਂ ਛੋਟ ਹੀ ਹੋਣੀ ਜੋ।
ਹਾਂਜੀ, ਪੈਂਤੀ ਹਜ਼ਾਰ। ਚਲੋ ਮੌਕੇ ਤੇ ਉਨੀ ਕੁ ਛੋਟ ਹੋ ਜਾਊਗੀ ਹਨਾ।
ਹਾਂਜੀ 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 ਹਾਂਜੀ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ।
ਦੋ ਟਾਈਮ ਵੀਰ ਜੀ, ਤਿੰਨ ਟਾਈਮ ਆਪਣੀ ਤਸੱਲੀ ਕਰਕੇ ਖੜੇ, ਚੈੱਕ ਪਾਸ ਆਪਣਾ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਕੇ ਖੜੇ, ਕਿਉਂਕਿ ਅਸੀਂ ਚੈੱਕ ਪਾਸ ਕਰਾਈ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਫਿਰ ਵੀ ਕੋਈ ਕਿੰਨੇ ਕੁ ਦਿਨਾਂ 'ਚ ਚੈੱਕ ਕਰਾ ਲਏ ਜਾ ਕੇ?
ਹਾਂਜੀ
ਦੋ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲਏ ਹਨਾ।
ਵੀਰ ਜੀ, ਇੱਕ ਦੋ ਦਿਨਾਂ ਦੀ ਗਰੰਟੀ ਆ, ਅੱਵਲ ਤੇ ਇੱਥੇ ਚੈੱਕ ਕਰਾ ਕੇ ਕੋਈ ਖੜੇ।
ਹਾਂਜੀ, ਇੱਥੇ ਚੈੱਕ ਕਰਾ ਕੇ ਖੜੋ, ਨਹੀਂ ਤੇ ਜਦੋਂ ਗੱਡੀ ਜਾਂਦੀ ਆ ਜਾਂਦਿਆਂ ਚੈੱਕ ਕਰਾ ਲਓ, ਗੱਡੀ ਵਾਲੇ ਦੇ ਹੁੰਦਿਆਂ ਹੀ, ਗੱਡੀ ਵਾਲੇ ਦੇ ਹੁੰਦਿਆਂ ਹੀ ਚੈੱਕ ਕਰਾ ਲਓ।
ਹਾਂਜੀ ਹਾਂਜੀ, ਜਾਂਦੇ ਆਪਣੀ ਚੈੱਕ, ਹਾਂਜੀ, ਗੱਡੀ ਵਾਲੇ ਦੇ ਹੁੰਦੇ ਚੈੱਕ ਕਰਾ ਲਓ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਕੇ ਖੜੋ ਜੀ।